ਦੋ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜੇ ਸ਼ਾਈਨ ਸੂਕ ਪ੍ਰਾਈਵੇਟ ਲਿਮਟਿਡ ਜੁਐਲਰੀ ਸ਼ਾਪ ਸੀ, ਇੱਥੇ ਚੋਰੀ ਦੀ ਵਾਰਦਾਤ ਹੋ ਗਈ ਸੀ। ਅ, ਕਰੀਬ ਇੱਕ ਕਰੋੜ ਅਠਾਈ ਲੱਖ ਪੰਜਾਹ ਹਜ਼ਾਰ ਦਾ ਸੋਨਾ ਤੇ ਅ, ਹੀਰੇ ਜਿਹੜੇ ਉਹ ਚੋਰੀ ਹੋਏ ਸੀ। ਇਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਨੇ, ਸਰਦਾਰ ਹਰਮਨਦੀਪ ਸਿੰਘ ਹੰਸ ਸਾਹਿਬ ਨੇ ਬੜੇ ਸਾਨੂੰ ਸਟ੍ਰਿਕਟ ਆਰਡਰਸ ਦਿੱਤੇ ਸੀ ਵੀ ਕਿਸੇ ਵੀ ਕੀਮਤ ਤੇ ਆਪਾਂ ਚੋਰੀ ਟਰੇਸ ਕਰਨੀ ਹੈ। ਸਾਡੀ ਜਿਹੜੀਆਂ ਟੀਮਾਂ ਉਹ ਲਗਾਤਾਰ ਜੀ ਦੋ ਤਿੰਨ ਹਫ਼ਤੇ ਤੋਂ ਇਹਦੇ ਵਿੱਚ ਐਕਟਿਵ ਸੀਗੀਆਂ, ਕਿਉਂਕਿ ਇਹ ਚੋਰੀ ਦੇ ਪੈਟਰਨ ਇੱਦਾਂ ਦਾ ਸੀ ਕਿ ਇਹ ਲੱਗ ਰਿਹਾ ਸੀ ਸਾਨੂੰ ਸ਼ੁਰੂ ਤੋਂ ਹੀ ਕਿ ਇਹ ਇਨਸਾਈਡਰ ਜੌਬ ਸੀ। ਅਤੇ ਅਲਟੀਮੇਟਲੀ ਡੀਐਸਪੀ ਸਿਟੀ ਟੂ ਸਾਹਿਬ, ਡੀਐਸਪੀ ਡੀ ਸਾਹਿਬ ਅਤੇ ਐਸਐਚਓ IT city ਸਾਹਿਬ ਅਤੇ ਸਭ ਤੋਂ ਵੱਧ ਜਿਹੜਾ ਸਾਡੇ ਸੀਆਈਏ ਇੰਚਾਰਜ ਸਾਹਿਬ ਨੇ, ਇਹਨਾਂ ਨੇ ਬਹੁਤ ਹੀ ਸੂਝ-ਬੂਝ ਨਾਲ ਅ, ਜਿਹੜਾ ਇਸ ਸਟੋਰ ਦਾ ਮੈਨੇਜਰ ਹੈ ਅ, ਦੀਪਕ ਕੁਮਾਰ ਭਾਰਦਵਾਜ, ਇਹਨੂੰ ਰਾਊਂਡ ਅਪ ਕੀਤਾ। ਜਦ ਜਦੋਂ ਆਪਾਂ ਸੀਸੀਟੀਵੀ ਪੂਰੀ ਤਰ੍ਹਾਂ ਖੰਗਾਲਿਆ ਤੇ ਸਾਨੂੰ ਸ਼ੱਕ ਹੋਇਆ ਵੀ ਇਹ ਜਿਹੜਾ ਇਨਸਾਈਡਰ ਇਹ ਮੈਨੇਜਰ ਦਾ ਹੀ ਕੰਮ ਹੈ, ਜੋ ਕਿ ਉਹਨੂੰ ਕਬੂਲਿਆ। ਕਬੂਲਣ ਤੋਂ ਬਾਅਦ ਜੀ ਉਹਦੇ ਕੋਲੋਂ ਆਪਾਂ ਇਹ ਸਾਰੀਆਂ ਰਿਕਵਰੀਆਂ ਕਰਾਈਆਂ। ਕੁਛ ਕੰਨਾਂ ਦੇ ਟੋਪਸ, ਮੁੰਦਰੀਆਂ, ਸੋਨੇ ਚਾਂਦੀ, ਲੋਕੇਟ, ਪੈਂਡੈਂਟ, ਨੈਕਲੇਸ, ਚੂੜੀਆਂ, ਇਹ ਸਭ ਕੁਝ ਜੀ ਜੋ ਵੀ ਜੁਐਲਰੀ ਸ਼ਾਪ ਤੋਂ ਚੋਰੀ ਹੋਇਆ ਸੀ ਅ, ਉਹਦੀ ਆਪਾਂ ਰਿਕਵਰੀ ਕਰਾਈ ਹੈ। ਅਤੇ ਇਹਦੇ ਵਿੱਚ ਅ, ਜਿਹੜਾ ਆਪਾਂ ਐਫ ਆਈ ਆਰ ਦਰਜ ਕੀਤੀ ਸੀਗੀ ਇੱਕ ਸੌ ਚੁਰੰਜਾ ਨੰਬਰ, ਅ, ਉਹਦੇ ਵਿੱਚ ਦੋਸ਼ੀ ਦੀਪਕ ਕੁਮਾਰ ਭਾਰਦਵਾਜ ਨੂੰ ਨੋਮੀਨੇਟ ਕਰਕੇ ਅ, ਉਹਨੂੰ ਅਰੈਸਟ ਕਰਕੇ ਅਤੇ ਉਹਦੇ ਤੋਂ ਰਿਕਵਰੀ ਕਰਾ ਦਿੱਤੀ ਗਈ ਹੈ। ਅਤੇ ਮੈਂ ਫਿਰ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ, ਜਿਹੜੇ ਵੀ ਇੱਦਾਂ ਦੇ ਕੋਈ ਇੰਸੀਡੈਂਟ, ਪਹਿਲਾਂ ਤਾਂ ਆਪਾਂ ਪ੍ਰੀਵੈਂਸ਼ਨ ਵੱਲ ਸਾਡਾ ਧਿਆਨ ਹੁੰਦਾ, ਜੇ ਪ੍ਰੀਵੈਂਟ ਨਹੀਂ ਕਰ ਪਾਉਂਦੇ ਤਾਂ ਸਾਡਾ ਪੂਰਾ ਜ਼ੋਰ ਲੱਗਦਾ ਵੀ ਆਪਾਂ ਇਹਨੂੰ ਟਰੇਸ ਕਰ ਦਈਏ, ਭਾਵੇਂ ਟਾਈਮ ਇੱਕ ਹਫ਼ਤਾ ਦੋ ਹਫ਼ਤਾ ਲੱਗਣ, ਬਟ ਆਪਾਂ ਨਿਰੰਤਰ ਯਤਨ ਕਰਕੇ ਇਹਨਾਂ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਅਤੇ ਇਹਦੇ ਵਿੱਚ ਮੈਂ ਆਪਣੀ ਜਿਹੜੇ ਥਾਣੇ ਦੀ ਟੀਮ ਅਤੇ ਖਾਸ ਕਰ ਜਿਹੜੇ ਸਾਡੇ ਸੀ ਆਈ ਏ ਦੇ ਇੰਚਾਰਜ ਹੈ ਅ, ਹਰਮਿੰਦਰ ਸਿੰਘ ਜੀ, ਇਹਨਾਂ ਦੀ ਸ਼ਲਾਘਾ ਕਰਨਾ ਚਾਹਾਂਗਾ। ਅਤੇ ਆਪਾਂ ਹੋਰ ਵੀ ਜਿੰਨੇ ਵੀ ਸਾਡੇ ਪੈਂਡਿੰਗ ਕੇਸਿਸ ਆ ਉਹਨਾਂ ਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਦਿਲਪ੍ਰੀਤ ਸਰ, ਇਹਦੇ ਵਿੱਚ ਇਹ ਜਿਹੜਾ ਦੀਪਕ ਕੁਮਾਰ ਭਾਰਦਵਾਜ ਹੈ, ਕਿੰਨੇ ਦਿਨਾਂ ਤੋਂ ਕੰਮ ਕਰ ਰਿਹਾ ਸੀ ਇਹਦੇ ਕੋਲ, ਤੇ ਹੋਰ ਵੀ ਕੋਈ ਇਨਵੋਲਵਮੈਂਟ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹਦੇ ਜਿਹਨੇ?
ਇਹ ਜੀ ਕਰੀਬ ਚਾਰ ਸਾਲ ਤੋਂ ਇਹਦੀ ਦੁਕਾਨ 'ਤੇ ਕੰਮ ਕਰ ਰਿਹਾ ਬਤੌਰ ਮੈਨੇਜਰ।
ਹੂੰ
ਅਤੇ ਮੈਂ ਇੱਥੇ ਵਰਣਨਯੋਗ ਇਹ ਹੈ ਕਿ ਜਿਹੜਾ ਇਹਦੇ ਤਿੰਨ ਤਿੰਨ ਲੇਅਰ ਦੇ ਤਾਲੇ ਸੀਗੇ ਜੁਐਲਰੀ ਸ਼ਾਪ 'ਤੇ, ਅਤੇ ਉਹ ਵਿਦਇਨ ਦਸ ਤੋਂ ਪੰਦਰਾਂ ਮਿੰਟ ਹੀ ਖੁੱਲ੍ਹ ਗਏ। ਅਤੇ ਜਿੱਥੇ ਡੀ ਵੀ ਆਰ ਵੀ ਪਿਆ ਸੀ, ਉਹ ਡੀ ਵੀ ਆਰ ਵੀ ਇਹ ਚੱਕ ਕੇ ਲੈ ਗਏ ਸੀ ਜਿਹੜਾ ਅਲੇਜਡ ਚੋਰ ਸੀਗਾ। ਉੱਥੋਂ ਸਾਨੂੰ ਸ਼ੱਕ ਹੋਇਆ ਵੀ ਕਿਸੇ ਅੰਦਰਲੇ ਦਾ ਹੀ ਕੰਮ ਹੈ, ਜਿਹਨੂੰ ਇਹ ਵੀ ਪਤਾ ਕਿ ਡੀ ਵੀ ਆਰ ਕਿੱਥੇ ਪਿਆ ਕੈਮਰਿਆਂ ਦਾ।
ਹੂੰ
ਤੇ ਇਹਦੇ ਨਾਲ ਕੋਈ ਹੋਰ ਬੰਦੇ ਵੀ ਇਨਵੋਲਵ ਨੇ ਜੀ, ਜਿਵੇਂ ਜਿਵੇਂ ਜਿਹੜੇ
ਕੋਈ ਹਜੇ ਤੱਕ ਕੋਈ ਹੋਰ ਇਨਵੋਲਵਮੈਂਟ?
ਨਹੀਂ,
ਕਿਉਂਕਿ ਜਿੱਥੇ ਇਹਨਾਂ ਨੇ ਕਿਤੇ ਸੇਲ ਵੀ ਕਰਨਾ ਹੋਊਗਾ ਜੀ ਕਿਤੇ ਨਾ ਕਿਤੇ।
ਰਾਈਟ ਜੀ, ਇਹ ਹਜੇ ਬੇਸਿਕਲੀ ਇਹਨੇ ਆਪਣੇ ਘਰ ਹੀ ਰੱਖਿਆ ਹੋਇਆ ਸੀ ਸਾਰਾ ਸੋਨਾ, ਅਤੇ ਸੀ ਸੀ ਟੀ ਵੀ 'ਚ ਇਕੱਲਾ ਹੀ ਜਾਂਦਾ ਅਤੇ ਇਕੱਲਾ ਹੀ ਬਾਹਰ ਆਉਂਦਾ।
ਇਹਨੇ ਰੈਕੀ ਸਰ ਪਲੈਨਿੰਗ ਇਹਨੇ ਪਹਿਲਾਂ ਹੀ ਕੀਤੀ ਸੀ ਜਾਂ?
ਪਲੈਨਿੰਗ ਇਹਦੇ ਦਿਮਾਗ 'ਚ ਪਹਿਲਾਂ ਹੀ ਜਿਹੜੀ ਹੈ ਉਹ ਇਹ ਵਾਰਦਾਤ ਨੂੰ ਅੰਜਾਮ ਦੇਣ ਦਾ ਇਹਨੇ ਸੋਚ ਲਿਆ ਹੋਇਆ ਸੀ, ਕਿਉਂਕਿ ਇਹ ਅੰਦਰਲਾ ਹੀ ਸੀਗਾ, ਅੰਦਰ ਕੰਮ ਕਰਦਾ ਸੀ, ਇਹਨੂੰ ਸਾਰੇ ਭੇਤ ਪਤਾ ਸੀ, ਘਰ ਦਾ ਭੇਤੀ ਸੀ।
ਹੂੰ
ਤੇ ਤਾਂ ਇਹਨੇ ਕੋਈ ਰੈਕੀ ਦੀ ਲੋੜ ਨਹੀਂ ਸੀ।
ਇਹਨਾਂ ਦੇ ਜਿਹੜੇ ਜਵੈਲਰ ਵਾਲੇ ਨੇ, ਕੋਈ ਪਾਰਟਨਰਸ਼ਿਪ ਸੀ ਇਹਨਾਂ ਦੀ ਕੋਈ ਆਪਸ ਵਿੱਚ ਉਹਨਾਂ ਦਾ ਡਿਸਪਿਊਟ ਸੀਗਾ ਉਹਨਾਂ ਦਾ ਕੋਈ, ਉਹਦਾ ਕੋਈ ਲਾਭ ਲਾ- ਉਠਾਇਆ ਤਾਂ ਪਤਾ ਲੱਗਿਆ ਸੀ ਵੀ ਉਹਨਾਂ ਦਾ ਕੋਈ ਡਿਸਪਿਊਟ ਸੀਗਾ ਪਹਿਲਾਂ, ਜਾਣਕਾਰੀ ਮਿਲੀ ਸੀ?
ਦੋ ਜਣਿਆਂ ਦਾ।
ਨਹੀਂ, ਇਹ ਅ, ਕੋਈ ਇੱਦਾਂ ਦੀ ਗੱਲ ਹਜੇ ਤੱਕ ਤਫਤੀਸ਼ 'ਚ ਸਾਹਮਣੇ ਨਹੀਂ ਆਈ ਜੀ।
ਸਰ, ਇਹਦਾ ਪ੍ਰੋਫਾਈਲ ਕੀ ਹੈ?
ਸਰ
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ, ਦੀਪਕ ਕੁਮਾਰ ਭਾਰਦਵਾਜ ਦੀ?
ਨਹੀਂ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਜੀ ਹਜੇ ਤੱਕ ਸਾਹਮਣੇ ਆਈ। ਬਾਕੀ ਜੇ ਤਫਤੀਸ਼ 'ਚ ਕੁਝ ਹੋਰ ਸਾਹਮਣੇ ਆਉਂਦਾ ਤਾਂ ਆਪਾਂ ਜ਼ਰੂਰ ਤੁਹਾਡੇ ਧਿਆਨ 'ਚ ਲਿਆਵਾਂਗੇ।
ਸਰ, ਜਦੋਂ ਡੀ ਵੀ ਆਰ ਹੀ ਲੈ ਗਈ ਤਾਂ ਪਤਾ ਕਿਵੇਂ ਲੱਗਿਆ ਸੀ ਸੀ ਟੀ ਕੈਮਰੇ ਤੇ ਆ ਗਿਆ ਜੀ?
ਇਹ ਜੀ ਜਦੋਂ ਆਪਾਂ ਰੂਟ ਕਲੀਅਰ ਕੀਤਾ ਅੱਗੇ ਤੋਂ ਅੱਗੇ, ਡੀ ਵੀ ਆਰ ਤਾਂ ਜਿਹੜੇ ਦੁਕਾਨ ਦੇ ਅੰਦਰ ਦੇ ਲੈ ਗਏ, ਜਦੋਂ ਆਪਾਂ ਅੱਗੇ ਤੋਂ ਅੱਗੇ ਰੂਟ ਪਤਾ ਕੀਤਾ ਕਿ ਕਿੱਦਾਂ ਆਟੋ 'ਚ ਬੈਠ ਕੇ ਆਈਸਰ ਚੌਂਕ ਤੋਂ ਕਿੱਦਾਂ ਅੱਗੇ ਗਿਆ, ਤਦ ਸਾਨੂੰ ਪਤਾ ਲੱਗਾ।
ਸਰ, ਜਿਹੜੀ ਬਰਾਮਦਗੀ ਹੈ, ਇਹ ਹੰਡਰਡ ਪਰਸੈਂਟ ਬਰਾਮਦਗੀ ਹੈ ਜਾਂ ਹਜੇ ਹੋਰ ਵੀ ਕੋਈ ਰਿਕਵਰੀ ਹੋਣਾ ਬਾਕੀ ਹੈ?
ਇਹ 'ਚ ਬਹੁਤ ਹੀ ਮਾਈਨਰ ਚੀਜ਼ਾਂ ਨੇ, ਇੱਕ ਦੋ ਟੋਪਸ ਨੇ ਜਿਹੜੇ ਰਹਿੰਦੇ ਆ, ਉਹ ਵੀ ਸਾਨੂੰ ਵਿਸ਼ਵਾਸ ਹੋਵੇ ਆਪਾਂ ਕਰਾ ਦਾਂਗੇ।
ਹੂੰ।
ਤੇ ਜਿਹੜੇ ਜਿਵੇਂ ਹੁਣ ਚਾਰ ਸਾਲ ਤੋਂ ਕੰਮ ਕਰ ਰਿਹਾ ਸੀ, ਜੇਕਰ ਵਿਸ਼ਵਾਸ ਦੀ ਗੱਲ ਕਰੀਏ ਜਾਂ ਇਹਨਾਂ ਨੇ ਜਦੋਂ ਕਿਉਂਕਿ ਜੁਐਲਰੀ ਸ਼ੋਪ ਹੋ ਗਈ ਜਾਂ ਇੱਦਾਂ ਦਾ ਕੈਸ਼ ਦਾ ਕਿਤੇ ਕੰਮ ਹੋਵੇ, ਤਾਂ ਉਹ ਚੀਜ਼ਾਂ ਨੂੰ ਬਹੁਤ ਵੈਰੀਫਾਈ ਕਰਕੇ ਰੱਖਣੇ ਚਾਹੀਦੇ ਨੇ ਬੰਦੇ, ਤਾਂ ਉਹਦੇ ਲਈ ਵੀ ਕੋਈ ਗਾਈਡਲਾਈਨ ਕੋਈ ਰਿਕਮੈਂਡ ਕਰੋਗੇ ਕੁਛ?
ਬਿਲਕੁਲ ਜੀ, ਅ, ਪਹਿਲੀ ਗੱਲ ਤਾਂ ਜਿੰਨ ਜਿੰਨੇ ਵੀ ਸਾਡੇ EMPLOYEES ਹੈ, ਉਹਨਾਂ ਦੀ ਇੱਕ ਵਾਰ ਵੈਰੀਫਿਕੇਸ਼ਨ ਜ਼ਰੂਰ ਕਰਾਈ ਜਾਏ ਜਿੱਥੇ ਵੀ ਕੋਈ ਸੈਂਸਿਟਿਵ ਜਾਂ ਬਹੁਤ ਮਹਿੰਗੀਆਂ ਚੀਜ਼ਾਂ ਪਈਆਂ। ਦੂਸਰੀ ਗੱਲ ਵੀ ਉਹਨਾਂ ਨੂੰ ਸਾਰੇ ਜਿਹੜੇ ਲੋਕਰ ਦੇ ਕੋਡ ਹੈ, ਕੀਜ਼ ਹੈ, ਅਤੇ ਖਾਸ ਕਰ ਜੇ ਕੈਮਰਾਜ਼ ਅੰਦਰ ਲੱਗੇ, ਐਟਲੀਸਟ ਉਹਨਾਂ ਨੂੰ ਇੰਨਾ ਨਹੀਂ ਪਤਾ ਹੋਵੇ ਵੀ ਡੀ ਵੀ ਆਰ ਕਿੱਥੇ ਪਏ ਹੈ। ਇਸ ਪੈਕਿਊਲੀਅਰ ਕੇਸ 'ਚ ਸ਼ਾਇਦ ਮਾਲਿਕ ਨੂੰ ਪਤਾ ਨਾ ਹੋਵੇ ਡੀ ਵੀ ਆਰ ਕਿੱਥੇ ਪਿਆ, ਬਟ EMPLOYEE ਨੂੰ ਜ਼ਰੂਰ ਪਤਾ ਸੀ।
ਹੂੰ।
ਉਹ ਕਿਸੇ ਦੂਸਰੇ ਕਮਰੇ 'ਚ ਸੇਫ ਜਗ੍ਹਾ ਪਿਆ ਸੀ, ਬਟ ਉਹਨੇ ਕੱਢ ਲਿਆ ਉਹਦੇ।
ਹੂੰ।
ਪਰ ਇਹ ਪਤਾ ਲੱਗਿਆ ਜੀ, ਜਿਹੜਾ ਕੋਡ ਹੈ ਜਿਹੜਾ ਅਹ, ਲੱਗਦਾ ਜੀ, ਉਹ ਸਿਰਫ ਫੈਮਿਲੀ ਨੂੰ ਪਤਾ ਸੀ, ਹੋਰ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਕੋਡ ਦਾ ਜੀ।
ਹੂੰ।
ਨਹੀਂ, ਕੋਡ ਇਹਨੂੰ ਵੀ ਪਤਾ EMPLOYEE ਨੂੰ ਹੀ ਪਤਾ ਸੀ।
ਹੂੰ।
ਇਹ ਇੱਥੇ ਘੋਲ ਹੋ ਗਈ।
ਤੇ ਸਰ, ਰਿਕਵਰੀ ਸਾਰੀ ਇਹਦੇ ਘਰ ਤੋਂ ਹੀ ਹੋਈ ਹੈ ਜਾਂ ਅੱਗੇ ਇਸਨੇ ਕਿਸੇ ਨੂੰ ਸੇਲ ਆਊਟ ਕਰਤਾ ਸੀਗਾ?
ਨਹੀਂ, ਇਹ ਸਭ ਇਹਦੇ ਘਰ ਤੋਂ ਮਿਲਿਆ ਜੀ।
ਇਹ ਇਹ ਆਪ ਫਰਾਰ ਸੀਗਾ ਉਸ ਸਮੇਂ ਕਿ ਉੱਥੇ ਹੀ ਸੀਗਾ
ਗੱਲ ਕਰੇ
ਨਹੀਂ ਜੀ, ਇਹ ਇਹ ਬਿਲਕੁਲ ਉੱਥੇ ਹੀ ਸੀਗਾ, ਪੂਰਾ ਕੌਨਫੀਡੈਂਟ ਸੀਗਾ ਵੀ ਪੁਲਿਸ ਨਹੀਂ ਫੜ ਪਾਏਗੀ, ਅਤੇ ਮਤਲਬ ਵਿਦਇਨ ਓਪਨ ਆਈਜ਼ ਇਹ ਰਹਿ ਰਿਹਾ ਸੀ, ਕੋਈ ਇਹਦੀ ਕੋਈ ਮੂਵਮੈਂਟ ਸ਼ੱਕੀ ਨਹੀਂ ਸੀਗੀ।
ਦੀਪਕ? ਮਾਲਕਾਂ ਨੂੰ ਵੀ ਕੋਈ ਸ਼ੱਕ ਨਹੀਂ ਸੀ?
ਨਹੀਂ ਨਹੀਂ ਤਾਂ ਜੀ ਜੀ ਜੀ।
ਉਸ ਤੋਂ ਬਾਅਦ ਵੀ ਸ਼ਾਪ 'ਚ ਹੀ ਮਤਲਬ ਕੰਮ ਕਰਦਾ ਰਿਹਾ ਜੀ?